ਆਪਾਂ ਪਿੱਛੇ ਦਰਸ਼ਕਾਂ ਨੂੰ ਵੀ ਜਿਹੜਾ ਹੈ ਕਬੱਡੀ ਵਿਖਾ ਦਈਏ। ਪਾਣੀ ਗਰਾਊਂਡ ਦੇ ਵਿੱਚ ਜ਼ਰੂਰ ਪੈਦਾ ਕਰ ਦਿਓ ਜੀ ਪਾਣੀ, ਜਿਹੜੇ ਵੀਰ ਦੀ ਡਿਊਟੀ ਹੈ ਗਰਾਊਂਡ ਦੇ ਵਿੱਚ ਪਾਣੀ। ਭੂਰੀਆ ਸ਼ੀਸ਼ਰ ਅੱਜ ਸਾਰਿਆਂ ਤੋਂ ਪਹਿਲਾਂ ਆਇਆ ਸੀ, ਅੱਜ ਤੇ ਆਉਣਾ ਹੀ ਹੈ, ਹਰਿਆਣੇ ਦੇ ਵਿੱਚ ਮੈਚ ਚੱਲਦਾ ਹੈ। ਔਰ ਪਾਣੀ ਕਹਿੰਦਾ ਵੀ ਮੰਗਵਾ ਦਿਓ, ਬੜੀ ਮਿਹਰਬਾਨੀ ਹੋਊਗੀ। ਪਾਣੀ ਗਰਾਊਂਡ ਦੇ ਵਿੱਚ ਜ਼ਰੂਰ ਪੈਦਾ ਕਰ ਦਿਓ। ਅਮਰੀਕ, ਕਿੱਡਾ ਕੁ ਤਕੜਾ ਮੈਚ ਲੱਗੂ।
ਦੇਖੀ ਚੱਲ ਬਣਦਾ ਕੀ ਹੈ, ਮਿਹਰ ਕਰੇ ਪ੍ਰਮਾਤਮਾ। ਨਿਚੋੜ ਹੋਣਾ, ਕਈ ਮੇਲਿਆਂ ਤੇ ਇੱਕ ਫਾਈਨਲ ਹੁੰਦਾ ਰੁਪਿੰਦਰ, ਅੱਜ ਦੋ ਫਾਈਨਲ ਹੋਣੇ ਆ। ਆਹ ਮੈਚ 'ਚ ਵੀ ਫਾਈਨਲ ਹੈ ਤੇ ਇਸ ਤੋਂ ਬਾਅਦ ਇੱਕ ਹੋਰ ਫਾਈਨਲ ਹੋਣਾ ਹੈ। ਜਾਏ ਹੋਣਾ, ਅੱਜ ਦੁੱਖ ਟੁੱਟਣੇ ਆ, ਰੀਝਾਂ ਪੂਰੀਆਂ ਹੋਣੀਆਂ। ਦੁਆਵਾਂ ਨੇ ਸਭ ਦੇ ਲਈ, ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਹੈ ਅੱਜ ਦੇ ਦਿਨ ਤੇ।
ਐਂਡੀ ਧੁੱਗਾ ਤੇ ਜੋਗੇ ਕੰਗ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਅੱਜ ਦੇ ਮੇਲੇ ਦੇ ਲਈ ਵੱਡੀ ਸਪੋਰਟ ਹੈ। ਗੋਪਾ ਬੈਂਸ, ਗੋਪੀ ਹਕੀਮਪੁਰ ਤੇ ਨਾਲ ਬਬਲੂ ਕੁਰੂਕਸ਼ੇਤਰ ਹੋਣਾ ਦਾ, ਸ਼ੀਰੇ ਮੱਲੇ ਦਾ ਤੇ ਨਾਲ ਜੋਗੇ ਕੰਗ ਹੋਣਾ ਦਾ, ਜਲਾਲ ਵਾਲੇ ਪਿੰਦੇ ਹੋਣਾ ਦਾ, ਸਾਰਿਆਂ ਦਾ, ਕਪੂਰਿਆਂ ਵਾਲੇ ਮੰਨੇ ਹੋਣਾ ਦਾ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਵੱਡਾ ਮੈਚ, ਇਸ ਵੇਲੇ ਪਹਿਲੀ ਕਬੱਡੀ ਅਮਰੀਕਾ।
ਓਏ ਸ਼ਾਜੀ ਆ ਗਿਆ। ਆਓ ਸ਼ਾਜੀ ਕਹਿੰਦੇ ਸ਼ਕਰਪੁਰੇ ਵਾਲਾ ਪਹਿਲੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਕਿ ਫੋਕਾ ਬਾਬਾ ਨਹੀਂ ਕਰੀਦਾ, ਐਵੇਂ ਤਾਰੇ ਤੋੜਨ ਦਾ। ਛਾਤੀ ਦੇ ਵਿੱਚ ਦਮ ਰੱਖੋ ਲੋਕੋ, ਭਾਜੀਆਂ
ਭਾਜੀਆਂ ਮੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ, ਭਾਜੀਆਂ ਮੋੜਨ ਦਾ। ਆ ਗੁਰਮਿੰਦਰ ਸਿੰਘ ਹੈ, ਇਹਨੂੰ ਬੰਟੀ ਕਹਿੰਦੇ ਆ, ਇਹਦਾ ਕੋਲੀਆਂ ਵਾਲ ਪਿੰਡ ਹੈ। ਇਹ ਟਿੱਬੇ ਲਈ ਖੇਡਿਆ ਤੇ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਮੇਰੇ ਵੀਰੋ। ਪਹਿਲਾ ਪੁਆਇੰਟ ਕਹਿੰਦੇ ਡੇਢ ਦਾ ਸ਼ਕਰਪੁਰ ਦੇ ਲਈ ਜੁੜ ਗਿਆ। ਲੈ ਵੀ ਮਲੂਕ ਹਟ ਜਾ ਪਾਸੇ, ਇੱਕ ਪਾਸੇ ਫਰਿਆਦ ਫਰਿਆਦ ਫਰਿਆਦ। ਮਨਜੀਤ ਦੇ ਵੀ ਪੰਜ ਹਜ਼ਾਰ ਰੁਪਇਆ ਅਮਨ ਬਲਾਸਪੁਰੀ ਵੱਲੋਂ, ਮਨਜਿੰਦਰ ਵਿਰਕ, ਟੱਲੇ ਵਾਲੀਆ ਭਿੰਦਰ ਤੇ ਮਨਜੀਤ ਧਾਲੀਵਾਲ ਵੱਲੋਂ ਆ ਜੱਫੇ ਦਾ ਪੰਜ ਹਜ਼ਾਰ। ਲਓ ਵੀਹ ਹਜ਼ਾਰ ਦੀ ਪਹਿਲੀ ਰੇਡ ਅਮਰੀਕਾ ਆ ਗਈ ਆ ਖੇਡ ਮੈਦਾਨ ਅੰਦਰ।
ਓਏ ਵੀਹ ਹਜ਼ਾਰ ਦੀ ਪਹਿਲੀ ਕਬੱਡੀ ਮੇਰੇ ਮਿੱਤਰੋ। ਮੈਂ ਪਹਿਲਾਂ ਆਖਿਆ ਕਿ ਰਿਕਾਰਡ ਟੁੱਟਣਗੇ, ਅੱਜ ਆ ਧਰਤੀ ਦੇ ਰਿਕਾਰਡ ਟੁੱਟਣਗੇ। ਇਹ ਪਹਿਲੀ ਕਬੱਡੀ ਕਹਿੰਦੇ ਵੀਹ ਹਜ਼ਾਰ ਦੀ ਪੈ ਰਹੀ ਹੈ। ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ, ਮੁੰਡੇ ਕਹਿੰਦੇ ਆਪਣੇ ਵਰਗੇ। ਕਬੱਡੀ ਵਾਹ ਓਏ ਗੱਭਰੂ ਹੈ, ਐਡੀ ਛੇਤੀ ਨਹੀਂ। ਓ ਵੱਡੇ ਬਾਈ ਅੰਬਾ ਆ ਗਿਆ।
ਅੰਬਾ ਆ ਗਿਆ ਮੇਰੇ ਵੀਰੋ। ਪਿੱਛੋਂ ਵਾਲੇ ਸ਼ੀਰੇ ਨੇ ਆਖਿਆ ਵੀ ਇਹਦਾ ਸਰੀਰ ਜਿਹੜਾ ਉਹ ਮੇਰੇ ਵੀਰੋ ਹੀਰੇ ਬੱਟ ਵਰਗਾ। ਹੀਰੇ ਬੱਟ ਦਾ ਮਾਮਾ ਗੁਲਾਮ ਅਬਾਸ ਬੱਟ ਵੀ ਜੁੜਿਆ ਹੋਇਆ ਅੱਜ ਦੇ ਮੇਲੇ ਦੇ ਲਈ ਮੇਰੇ ਵੀਰੋ ਪਾਕਿਸਤਾਨ ਤੋਂ। ਆਓ ਸਾਹਮਣੇ amba sur singh ਦਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਜਲਾਲ ਵਾਲੇ ਪਿੰਦੇ ਦਾ, ਸੁੱਖੇ ਜਲਾਲ ਦਾ, ਜੱਗੀ ਹੁਣਾਂ ਦਾ, ਯਾਦ ਸਿਹਾਲ ਦਾ ਤੇ ਨਾਲ ਕਹਿੰਦੇ ਪਟਾਲੀਆ ਸਾਡੀ ਜਿੰਦ ਜਾਨ ਹੈ। ਆਓ ਮੇਰੇ ਵੀਰੋ ਰਣ ਸਿੰਘ ਰਣੀਏ ਨੇ ਪੁੱਜਣਾ ਸੀਗਾ ਪਰ ਨਹੀਂ ਪੁੱਜ ਸਕਿਆ, ਮਜਬੂਰੀਆਂ ਬਣ ਜਾਂਦੀਆਂ। ਪ੍ਰੋ ਲੀਗ ਖੇਡ ਰਿਹਾ, ਰਿੰਕੂ ਦੀ ਪਹਿਲੀ ਰੇਡ ਹੈ, ਪੰਜ ਹਜ਼ਾਰ ਹੈ ਜੈਜੀ ਲਾਂਡਰਾ ਤੇ ਨਿੰਮੇ ਝਿੱਲੇ ਵੱਲੋਂ। ਆਓ ਸਾਹਮਣੇ ਵਾਹਿਗੁਰੂ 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 ਵਾਹਿਗੁਰੂ।
ਓਏ ਆਇਆ ਸਵਾਦ।
ਓ ਕੁਮਾਰ ਮਾਜਰੇ ਵਾਲਿਓ, ਖੁਸ਼ ਹੋ ਕੇ ਨਹੀਂ ਫਿਰ?
ਓਕੇ ਰਿਪੋਰਟਾਂ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ। ਓਏ ਕੁਮਾਰ ਮਾਜਰੇ ਮੇਲਾ ਚੱਲਦਾ ਇਹ, ਪਰ ਕਹਿੰਦੇ ਰੇਡ ਰਵੀ ਵੀ ਪੈ ਰਹੀ ਆ। ਆਓ ਕਿਵੇਂ ਟੱਕੋ ਵਾਲਾ ਟਰਾਈ ਕਰਦਾ, ਨੰਬਰ ਕਿਵੇਂ ਰੇਡਰ ਦਾ ਆ, ਕਿਵੇਂ ਆਜ਼ਾਦ ਵਾਲਿਆਂ ਦਾ ਸ਼ਾਜੀ ਆ ਗਿਆ ਮੇਰੇ ਮਿੱਤਰੋ। ਆਓ ਸ਼ਾਜੀ ਕਹਿੰਦੇ ਕਬੱਡੀ ਪਾ ਰਿਹਾ ਕਿ ਕੰਬਦੇ ਨੇ ਹੱਥ ਜਿਹੜੇ ਉਹ ਟਾਂਗਾਂ ਨਹੀਂ ਉਹ ਬੰਨਦੇ, ਓਏ ਘੁੱਗੀ ਦੇ ਆਂਡਿਆਂ ਚੋਂ ਵੀਰੇ ਬਾਜ ਨਹੀਂ ਉਹ ਜੰਮਦੇ। ਇਹ ਸ਼ਕਰਪੁਰੇ ਵਾਲਾ ਕਬੱਡੀ ਪਾ ਰਿਹਾ, ਰੇਡ ਪੈਂਦੀ ਆ, ਕਬੱਡੀ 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 ਕਬੱਡੀ।
ਫਰਿਆਦ ਦਾ ਵੀਰ ਸ਼ਾਜੀ, ਸ਼ਾਜੀ ਤੇ ਅਮਨ, ਅਮਨ ਤੇ ਸ਼ਾਜੀ ਲੱਗਿਆ ਜੋ। ਅਮਨ ਦਿਉਰਾ, ਅਮਨ ਦਿਉਰੇ ਦੇ ਲਈ ਪੰਜ ਹਜ਼ਾਰ ਮਨਜਿੰਦਰ ਵਿਰਕ, ਅਮਨਾ ਬਲਾਸਪੁਰੀਆ, ਭਿੰਦਰ ਟੱਲੇਵਾਲ ਤੇ ਮਨਜੀਤ ਵਿਰਕ, ਮਨਜੀਤ ਢਾਲੀਵਾਲ ਵੱਲੋਂ ਮੇਰੇ ਵੀਰੋ ਪੰਜ ਹਜ਼ਾਰ ਰੁਪਇਆ। ਖੁਸ਼ ਹੈ ਸਰਪੰਚਾ, ਐਨ ਉਸ ਯਾਰਾਂ ਦਾ ਯਾਰ ਹੈ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੁਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਪੰਜ ਹਜ਼ਾਰ ਰੁਪਇਆ ਜਿੰਦਰ ਸਰਪੰਚ ਮੋਲਗੜੀਆ ਕਹਿੰਦਾ ਵੀ ਮੇਰਾ ਵੀ ਪਾ ਦਿਓ। ਆ ਵੀਹ ਹਜ਼ਾਰ ਦੀ ਰੇਡ ਹੈ ਅਮਰੀਕ, ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਵੀਹ ਹਜ਼ਾਰ ਦੀ ਕਬੱਡੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਪੂਰੀਆਂ ਸਿਸਰ ਪਿੰਡ ਵਾਲਾ। ਅੱਜ ਬੈਸਟਾਂ ਨੂੰ ਕਹਿੰਦੇ ਟਰੈਕਟਰ ਦਿੱਤੇ ਜਾਣੇ ਆ। ਬਲਕਾਰ ਅਣਖੀਲੇ ਦਾ ਖਾੜਾ, ਉਹ ਚੋਟੀ ਦੀ ਕੌਡੀ ਆ ਮੇਰੇ ਮਿੱਤਰੋ। ਆ ਤਿੰਨ ਤਰੀਕ ਨੂੰ ਕਹਿੰਦੇ ਦੁਨੀਆ ਨੇ ਉਡੀਕਿਆ, ਆ ਤਿੰਨ ਤਰੀਕ ਨੂੰ ਕਹਿੰਦੇ ਓਏ ਦੁਨੀਆ ਨੇ ਉਡੀਕਿਆ। ਅੱਜ ਕਹਿੰਦੇ ਕੁਮਾਰ ਮਾਜਰੇ ਓ ਪਿਆਰਾ ਮੰਨ ਵੀ ਚੱਲਦੀ ਆ, ਓ ਵੱਡੇ ਬਾਈ ਅੰਬਾ ਆ ਗਿਆ।
ਲੈ ਵੀ ਵਿਰਕਾ, ਪਚਵੰਜਾ ਹਜ਼ਾਰ ਦਰਸ਼ਕ ਜਿਹੜਾ live ਜੁੜਿਆ ਹੋਇਆ ਹੈ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ। ਕੋਈ ਦੋ ਬੈਠੇ ਹੋਣਗੇ, ਕੋਈ ਚਾਰ, ਕੋਈ ਪੰਜ, ਕੋਈ ਦਸ। ਅੰਬੇ ਤੇ ਸ਼ਰਨੇ ਦੀ ਟੱਕਰ, ਅੰਬੇ ਤੇ ਸ਼ਰਨੇ ਦੀ ਟੱਕਰ। ਆ ਪੰਜ ਹਜ਼ਾਰ ਫੜ ਵੀ ਨੌਜਵਾਨ ਹੈ ਇਧਰ ਨੌਜਵਾਨ ਦੇ ਲਈ। ਆ ਥੋੜਾ ਮਨਜੀਤ, ਮਨਜੀਤ ਤੂੰ ਇੱਕ ਸਾਈਡ ਤੇ, ਬਤਰਾ ਜੀ ਇੱਥੇ ਸਾਈਡ ਦੇ ਦੇ, ਇਹਨਾਂ ਨੂੰ ਬਿਠਾ ਲੈ। ਮਨਜਿੰਦਰ ਇਧਰਲੇ ਪਾਸੇ ਹੋ ਜਾ। ਆਓ ਸਾਹਮਣੇ ਐਮਐਲਏ ਸਾਹਿਬ ਵੀ ਪੁੱਜੇ ਹੋਏ ਆ, ਧੰਨਵਾਦ ਹੈ ਜੀ ਆਇਆਂ ਨੂੰ ਆਖਦੇ ਵਿਕਰਮ ਜੀ, ਬਹੁਤ ਬਹੁਤ ਧੰਨਵਾਦ ਆ, ਸਤਿਕਾਰ ਹੈ inderjeet kalsian ਦੇ ਜੱਫੇ ਦਾ, ਕਹਿੰਦੇ ਇਕਤਾਲੀ ਸੌ ਹੋਣਾ। ਬਹੁਤ ਬਹੁਤ ਧੰਨਵਾਦ ਪ੍ਰਿੰਸ ਗਰਾਇਆ, ਕੀਤੀ ਨੰਬਰਦਾਰ ਗੁਲਸ਼ਨ ਖੇੜੀ, ਰਜਤ ਖੇੜੀ, ਆਨੰਦ ਰਾਣਾ, ਮਨਪ੍ਰੀਤ ਦਿਲਸ਼ਾਦ ਉਹਨਾਂ ਦਾ ਧੰਨਵਾਦ। ਆਓ ਸਾਹਮਣੇ
ਆਓ ਸਾਹਮਣੇ ਕਿਵੇਂ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆ ਬੈਠੇ ਕਿਵੇਂ ਪੂਲੀ ਹੋਣੀ, ਰਾਜਵਿੰਦਰ ਹੋਣੀ, ਕੁਲਵਿੰਦਰ ਜਲਾਲ ਹੋਣੀ, ਚੱਕੀ ਹੋਣੀ। ਆਓ ਬੈਠਾ ਮੋਣਾ ਪਟਾਲ ਤੇ ਆ ਬੈਠਾ ਲਾਮਾ ਔਲਖ। ਜਿਹੜੇ ਛੱਡ ਗਏ ਉਹ ਵੀ ਕਹਿੰਦੇ ਨੇ ਉਹ ਜੱਟ ਛੱਡਣ ਵਾਲੀ ਸ਼ੈ ਨਹੀਂ ਸੀ। ਉਹ ਜਿਹੜੇ ਛੱਡ ਗਏ ਉਹ ਵੀ ਕਹਿੰਦੇ ਆ ਉਹ ਜੱਟ ਛੱਡਣ ਵਾਲੀ।
ਜੱਟ ਛੱਡਣ ਵਾਲੀ ਸ਼ੈ ਨਹੀਂ ਸੀ। ਵੀਹ ਹਜ਼ਾਰ ਮਿਲ ਗਿਆ ਯੋਧਿਆ ਇਧਰ ਭੂਰੀਏ ਦਾ, ਤਹਿ ਦਿਲ ਤੋਂ ਧੰਨਵਾਦ ਆ। ਆ ਇਕਤਾਲੀ ਸੌ ਰੁਪਿਆ ਮੇਰੇ ਕੋਲੇ, ਇਕੱਤੀ ਸੌ ਇੰਦਰਜੀਤ ਦੇ ਜੱਫੇ ਦਾ ਆਇਆ, ਜਦੋਂ ਲੱਗੂਗਾ ਤੇ ਮਾਨ ਸਨਮਾਨ ਹੋਣਗੇ। ਬੰਟੀ ਦੀਆਂ ਦੋ ਕਬੱਡੀਆਂ ਵੀਹ ਹਜ਼ਾਰ ਦੀਆਂ ਮੇਰੇ ਵੀਰੋ। ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ, ਅਮਨਾ ਬਲਾਸਪੁਰੀਆ ਤੇ ਟੱਲੇ ਵਾਲੀਏ ਭਿੰਦਰ ਵੱਲੋਂ ਆ ਵੀਹ ਹਜ਼ਾਰ ਦੀ ਪਹਿਲੀ ਰੇਡ। ਚਾਰ ਚਾਰ ਸ਼ਕਰਪੁਰੀਆ ਕਾਕਾ ਕਰਦਾ ਕੋਸ਼ਿਸ਼, ਟਿੱਬੇ ਵਾਲਾ ਬੰਟੀ ਦੁਨੀਆ ਦਾ ਟੌਪਰ ਤੇ ਪੁਆਇੰਟ ਰੇਡਰ ਦਾ, ਪੁਆਇੰਟ ਦਿਉਰੇ ਦਾ। ਆ ਵੀ ਅਮਰੀਕ ਕਰ ਵੀ ਗੱਲ ਨੌਜਵਾਨ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਸ਼ਾਜੀ ਸ਼ਕਰਪੁਰੇ ਵਾਲਾ। ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਹੈ। ਨੰਬਰ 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 ਮੇਰੇ ਮਿੱਤਰੋ, ਉਹ ਜ਼ਿਆਦਾ ਫਰਕ ਨਹੀਂ, ਉਹ ਧੁੜਤੜੀ ਉੱਠਦੀ ਆ, ਧੁੜਤੜੀ ਉੱਠਦੀ ਆ। ਇਹ ਪਰ ਕਹਿੰਦੇ ਸ਼ਾਜੀ ਕਬੱਡੀ ਪਾ ਰਿਹਾ। ਅੱਜ ਸਕਰੀਨਾਂ ਪੱਟਣਗੀਆਂ ਅੱਜ। ਬੱਲੇ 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 ਬੱਲੇ, ਪਿਆਰ ਨਾਲ ਪਵੇ ਜਾਨ ਵੀ ਮੰਗ ਲਈ।
ਪੰਜ ਹਜ਼ਾਰ ਦਾ ਜੱਫਾ ਹੈ, ਪੰਜ ਹਜ਼ਾਰ ਦਾ ਜੱਫਾ ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ, ਅਮਨਾ ਬਲਾਸਪੁਰੀਆ, ਗੁਰਪ੍ਰੀਤ ਬਲਾਸਪੁਰੀਆ ਤੇ ਟੱਲੇ ਵਾਲੀਆ ਭਿੰਦਰ। ਲੈ ਵੀ ਮਨਜੀਤ ਪੰਜ ਹਜ਼ਾਰ ਪੈਦਾ ਕਰਦੇ। ਮਨਜਿੰਦਰ ਦਾ ਫੋਨ ਡਿੱਗ ਪਿਆ, ਆਈਫੋਨ ਜਿਹਨੂੰ ਵੀ ਮਿਲਿਆ ਉਹ ਤੇਜੋ ਬਾਈ ਅਣ ਕੇ ਬਾਜਵੇ ਨਾਮ ਵੀ ਦੇਵਾਂਗੇ। ਆਓ ਅੰਬੇ ਦੀ ਰੇਡ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ। ਆਜ਼ਾਦ ਕਬੱਡੀ ਕਲੱਬ ਬੈਲਜੀਅਮ ਸ਼ਕਰਪੁਰ ਦੀ ਟੀਮ ਹੈ। ਆਓ ਦੂਜੇ ਪਾਸੇ ਅੰਬਾ ਤੇ ਫਰਿਆਦ ਤੇ ਅੰਬਾ, ਅੰਬਾ ਤੇ ਫਰਿਆਦ। ਨੰਬਰ ਜਿਹੜਾ ਹੈ ਦਿਉਰੇ ਦੀ ਟੀਮ ਦੇ ਹਿੱਸੇ ਜਾ ਜੁੜਿਆ, ਨੰਬਰ ਧਾਵੀ ਦਾ। ਅਗਲੀ ਕਬੱਡੀ ਆ ਭੂਰੀਆ ਮੇਰੇ ਵੀਰੋ, ਸ਼ੀਸ਼ਰ ਵਾਲਾ ਭੂਰੀਆ ਆ ਗਿਆ।
ਆਓ ਸਾਹਮਣੇ ਕਹਿੰਦੇ ਭੂਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲਵ ਕਹਿੰਦਾ ਵੀ ਇੱਕ ਦਸੰਬਰ, ਲਵ ਕਹਿੰਦਾ ਇੱਕ ਦਸੰਬਰ ਔਲਖਾਂ ਦਾ ਮੇਲਾ ਹੋਵੇਗਾ ਤੇ ਬੈਸਟਾਂ ਨੂੰ ਹਾਰਲੇ ਦਿੱਤੇ ਜਾਣਗੇ। ਉਹ ਬੈਸਟਾਂ ਨੂੰ ਕਹਿੰਦੇ ਹਾਰਲੇ ਦਿੱਤੇ ਜਾਣਗੇ।
ਬੈਸਟਾਂ ਨੂੰ ਹਾਰਲੇ ਡੇਵਿਡਸਨ ਦਾ ਐਲਾਨ ਹੋ ਗਿਆ। ਔਲਖਾਂ ਵਾਲਾ ਲਵ ਅਮਰੀਕਾ ਤੋਂ ਆਇਆ, ਕਹਿੰਦਾ ਵੀ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਬੈਸਟਾਂ ਨੂੰ ਹਾਰਲੇ ਡੇਵਿਡਸਨ ਡੇਵਿਡਸਨ ਦੇਵਾਂਗੇ। ਆਓ ਸਾਹਮਣੇ ਰਵੀ, ਰਵੀ ਦਿਉਰਾ ਟੱਗੋ ਵਾਲਾ ਸ਼ਰਨਾ ਤੇ ਰਵੀ ਦਿਉਰਾ ਟੱਗੋ ਵਾਲਾ ਸ਼ਰਨਾ। ਜੇ ਜੱਫਾ ਲੱਗ ਗਿਆ ਪੰਜ ਹਜ਼ਾਰ, ਪੰਜ ਹਜ਼ਾਰ। ਉਹ ਹਰਿਆਣੇ ਵਾਲਿਓ ਖੁਸ਼ ਹੋ ਗਏ ਨਹੀਂ?
ਅਮਨ ਬਲਾਸਪੁਰ ਆਇਆ ਹੋਇਆ, ਅਮਨ ਬਲਾਸਪੁਰ।
ਅਮਨ ਬਲਾਸਪੁਰੀ, ਮਨਜੀਤ ਬਲਾਸਪੁਰੀ, ਨਾਲ ਗੁਰਪ੍ਰੀਤ ਬਲਾਸਪੁਰੀ ਤੇ ਮਨਜਿੰਦਰ ਸਰਪੰਚ ਕੁਮਾਰ ਮਾਜਰੇ ਵਾਲਾ। ਟੱਲੇ ਵਾਲੀਆਂ ਭਿੰਦਰ ਕਹਿੰਦੇ ਵੀ ਪੰਜ ਹਜ਼ਾਰ ਦੇ ਦਿਓ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ।
ਉਹ ਬੱਲੇ ਬੱਲੇ ਹੋ ਗਈ ਮਨਜੀਤ ਢਾਲੀ ਵਾਲਾ, ਫਿਕਰ ਲਾਵੇ, ਫਿਕਰ ਲਾਵੇ। ਫਿਕਰ ਤਾਂ ਉਹ ਕਰਨ ਜਿਹੜੇ ਕਹਿੰਦੇ ਸੀ ਗੱਲ ਨਹੀਂ ਬਣਨੀ। ਉਹ ਫਿਕਰ ਤਾਂ ਉਹ ਕਰਨ ਜਿਹੜੇ ਕਹਿੰਦੇ ਸੀ ਗੱਲ ਨਹੀਂ ਬਣਨੀ। ਢਾਲੀ ਵਾਲਾ ਫਿਕਰ ਲਾਵੇ। ਆਓ ਕਬੱਡੀ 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 ਕਬੱਡੀ।
ਜਾਣ ਜਿਵੇਂ ਮਰਜ਼ੀ ਆਉਣੇ ਆਈ ਹੈ
ਆਈ ਹੈ। ਜਿਹੜਾ ਪਹਿਲਾ ਨੰਬਰ ਸੀਗਾ ਉਹ ਹੋਲਡ, ਉਹ ਰੈਫਰੀ ਡਿਸੀਜਨ ਹੈ। ਤੇ ਨੰਬਰ ਕਿਹਦਾ ਹੈ? ਸ਼ਕਰਪੁਰ ਦਾ। ਉਹ ਸ਼ਕਰਪੁਰ ਨੂੰ ਨੰਬਰ ਦਿੱਤਾ ਗਿਆ ਹੈ। ਨੋਟ ਕਰ ਲਿਓ ਜੀ। ਆ ਵੀਹ ਹਜ਼ਾਰ ਦੀ ਦੂਜੀ ਰੇਡ ਆ ਗਈ ਹੈ ਟਿੱਬੇ ਵਾਲੇ ਬੰਟੀ ਦੀ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਵੀਹ ਹਜ਼ਾਰ ਦੀ ਦੂਜੀ ਵੀ ਕਾਮਯਾਬ ਪਾ ਗਿਆ ਮਨਜੀਤ। ਵੀਹ ਹਜ਼ਾਰ ਪੁੱਜਦਾ ਕਰਦੇ ਇਧਰਲੇ ਪਾਸਿਓਂ, ਬੜੀ ਮਿਹਰਬਾਨੀ ਹੋਊਗੀ। ਆਓ ਸਾਹਮਣੇ ਅਗਲੀ ਕਬੱਡੀ ਭੂਰੀਆ ਸ਼ੀਸ਼ਰ।
ਆਓ ਸਾਹਮਣੇ ਕਿਵੇਂ ਭੂਰੀਆ ਕਬੱਡੀ ਪਾ ਰਿਹਾ ਮੈਚ ਕਿਵੇਂ ਚੋਟੀ ਦਾ ਚੱਲਦਾ। ਉਧਰ ਕਿਵੇਂ ਮਨਜਿੰਦਰ ਵਿਰਕ ਹੋਇਆ ਨੂੰ ਆਓ ਸਰਪੰਚ ਸਾਹਿਬ ਨੂੰ ਮੁਬਾਰਕਾਂ ਨੇ। ਮਨਜੀਤ ਧਾਲੀਵਾਲ ਵੱਡਾ ਭਰਾ ਅੱਜ ਕਹਿੰਦੇ ਆਪਣਾ ਬਲਾਸਪੁਰ ਵਾਲਾ ਟੱਲੇ ਵਾਲੀਆ ਭਿੰਦਰ ਵੱਡੇ ਗਿਆ ਕੰਮ ਤੇ ਭਲੂਰ ਪਿੰਡ ਦਾ ਕਹਿੰਦੇ ਮੇਜਰ ਸਿੰਘ ਬਰਾੜ ਮੇਰੇ ਮਿੱਤਰੋ। ਵੱਡਾ ਰੋਲ ਕਹਿੰਦੇ ਅੱਜ ਦੇ ਮੇਲੇ ਲਈ। ਉਹ ਰੇਡ ਪੈ ਗਈ ਵੱਡਿਆ।
ਇਹ ਅੰਬਾ ਰਵੀ ਸ਼ੇਰ ਸਿੰਘ ਦਾ ਪੁੱਤਰ ਹੈ ਮੇਰੇ ਵੀਰੋ। ਕਰਸੀਮ ਵਾਲਾ ਰਵੀ ਵੀ ਪੁੱਜਾ ਹੋਇਆ ਆ, ਉਹਦਾ ਵੀਰ ਹੈ ਇੰਦਰਜੀਤ ਹੈ। ਜੇ ਜੱਫਾ ਲਾ ਗਿਆ ਤੇ ਆ ਮੇਰੇ ਵੀਰੋ ਇਕੱਤੀ ਸੌ ਪ੍ਰਿੰਸ ਕੀਤੀ ਗੁਲਸ਼ਨ ਰਜਤ ਆਨੰਦ ਮਨਪ੍ਰੀਤ ਨਿਸ਼ਾਨ ਵੱਲੋਂ ਇਕੱਤੀ ਸੌ, ਪੰਜ ਹਜ਼ਾਰ ਰੁਪਇਆ ਮਨਜੀਤ ਇਧਰੋਂ ਪੁੱਜਦਾ ਕਰਦੇ ਆ। ਇਕਿਆਸੀ ਸੌ ਦਾ ਜੱਫਾ ਇੰਦਰਜੀਤ ਕਲਸੀਆਂ ਵਾਲੇ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਪੂਰੀਆ।
ਆਓ ਸਾਹਮਣੇ ਕਹਿੰਦੇ ਭੂਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਮੁੰਡੇ ਵਾਹਿਗੁਰੂ ਵਰਗੇ ਕਹਿੰਦੇ ਪੱਟੇ ਮਾਲਣੇ ਅੰਬਿਆ ਸਮਝਾਵੇ ਮੁੰਡਿਆਂ ਨੂੰ, ਓਏ ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ। ਓਏ ਖਾਲੀ ਪਿਸਤੌਲ ਨਾਲ ਓਏ ਜਿਉਣਾ ਨਹੀਂ ਫੜਿਆ ਜਾਣਾ। ਓਏ ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ।
ਅਮਰੀਕ ਜੱਸੀ ਬੈਲਜੀਅਮ ਹੈਰੀ ਸੰਧੂ ਆਜ਼ਾਦ ਕਬੱਡੀ ਕਲੱਬ ਬੈਲਜੀਅਮ ਵਾਲੇ ਕਹਿੰਦੇ ਇੰਦਰਜੀਤ ਤੇ ਫਰਿਆਦ ਆਈ ਗਈ ਜੱਫਾ ਇਕੱਤੀ ਇਕੱਤੀ ਹਜ਼ਾਰ ਦਾ ਕਰਦੇ ਜਲਾਲ ਵਾਲਿਆ, ਇਕੱਤੀ ਇਕੱਤੀ ਹਜ਼ਾਰ ਦਾ।
ਕੱਤੀ ਕੱਤੀ ਹਜ਼ਾਰ, ਕੱਤੀ ਕੱਤੀ ਹਜ਼ਾਰ ਮੇਰੇ ਮਿੱਤਰੋ। ਆਓ ਸਾਹਮਣੇ ਹਰ ਇੱਕ ਰੇਡਰ, ਹਰ ਇੱਕ ਜਾਫੀ ਉਹ ਭਾਂਬੜ ਬਣ ਕੇ ਮੱਚੂ। ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ। ਓਏ ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ।
ਅੱਜ ਬਸੰਤੀ ਨਹੀਂ ਗੱਬਰ ਨੱਚੂ ਮੇਰੇ ਵੀਰੋ, ਅੱਜ ਬਸੰਤੀ ਨਹੀਂ ਗੱਬਰ ਨੱਚੂ ਮੇਰੇ ਵੀਰੋ, ਗੱਬਰ ਨੱਚੂ। ਦੱਸ ਕਿਹਦੇ ਤੇ ਲਾਉਣੇ ਆ? ਸ਼ਰਮੇ ਦਾ ਵੀ ਇੱਕ ਜੱਫਾ ਇਕੱਤੀ ਹਜ਼ਾਰ ਦਾ ਹੋ ਗਿਆ ਜੱਸੀ ਬੈਲਜੀਅਮ ਹੈਰੀ ਸੰਧੂ ਹੋਣਾ ਵੱਲੋਂ, ਆਜ਼ਾਦ ਕਲੱਬ ਵਾਲਿਆਂ ਵੱਲੋਂ ਮੇਰੇ ਵੀਰੋ। ਪਰ ਆਹ ਪੈ ਲੈਣ ਦੇ, ਫਿਰ ਦੱਸਦੇ ਵੀ ਪੰਜਾਹ ਹਜ਼ਾਰ ਦੀਆਂ ਤਿੰਨ ਕੌਣ ਪਾਊਗਾ ਇਸ ਤੋਂ ਬਾਅਦ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ, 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 ਜੱਫਾ ਜੱਫਾ ਲੱਗ ਗਿਆ ਮੇਰੇ ਵੀਰੋ। ਅਮਨ ਦਿਉਰੇ ਵਾਲੇ ਨੇ ਸਿਰਾ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ। ਦਿਉਰੇ ਵਾਲਾ ਅਮਨ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਅੰਬੇ ਦੀ, ਅੰਬੇ ਦੀ।
ਆਓ ਸਾਹਮਣੇ, ਆਓ ਸਾਹਮਣੇ ਕਹਿੰਦੇ ਅੰਬਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ। ਪਿੰਦੇ ਖੈਰੇ ਹੋਣਿਆ ਦਾ ਨਾਲ ਕਹਿੰਦੇ ਰਮਨ ਬੈਣੀਪਾਲ ਹੋਣਿਆ ਦਾ ਕਹਿੰਦੇ ਪਿਆਰ ਹੈ ਮੇਰੇ ਮਿੱਤਰੋ। ਇਹ ਦਵਾਵਾਂ ਨੇ ਨਾਲੇ ਕਹਿੰਦੇ ਮੁੰਡੇ ਰੁਪਿੰਦਰ ਨੂੰ ਵਧਾਈਆਂ ਦੇ ਦਿਓ। ਰੁਪਿੰਦਰ ਨੂੰ ਕਿਵੇਂ ਮੁਬਾਰਕਾਂ ਨੇ, ਮਾਸੀ ਦੇ ਮੁੰਡਿਆਂ ਦਾ ਮੇਲਾ।
ਬਾਬੇ ਨੇ ਮਿਹਰ ਕੀਤੀ ਹੈ। ਰਵੀ ਮੇਰੇ ਵੀਰੋ ਭੂਰੀਆ ਸ਼ੀਸ਼ਾ ਹੈ। ਬੰਟੀ ਟਿੱਬੇ ਦੀਆਂ ਅਗਲੀਆਂ ਤਿੰਨ ਕਬੱਡੀਆਂ ਪੰਜਾਹ ਹਜ਼ਾਰ ਦੀਆਂ ਮੇਰੇ ਪੰਜਾਬੀ ਵੀਰੋ। ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ ਤੇ ਨਾਲ ਮੇਰੇ ਪੰਜਾਬੀ ਵੀਰੋ ਬਲਾਸਪੁਰੀ ਅਮਰਾ ਗੁਰਪ੍ਰੀਤ ਤੇ ਨਾਲ ਕਹਿੰਦੇ ਟੱਲੇ ਵਾਲੀਆ ਭਿੰਦਰ ਹੈ। ਆਓ ਸਾਹਮਣੇ ਫੈਸਲਾ ਹੋ ਗਿਆ ਵੀ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਸ਼ਕਰਪੁਰ ਦੀ ਟੀਮ ਦਾ ਸਾਢੇ ਤੇਰਾਂ ਤੇ ਚੌਦਾਂ ਨੇ, ਇਕੱਤੀ ਇਕੱਤੀ ਹਜ਼ਾਰ ਦਾ ਜੱਫਾ ਫਰਿਆਦ ਇੰਦਰਜੀਤ ਤੇ ਨਾਲ ਕਹਿੰਦੇ ਸ਼ਰਮੇ ਦਾ ਹੋਣਾ। ਲੈ ਵੀ ਜੱਸੀ, ਆਪਾਂ ਕਾਣੀ ਵੰਡ ਨਹੀਂ ਰੱਖਣੀ, ਆਪਾਂ ਕਾਕੇ ਦਾ ਵੀ ਇਕੱਤੀ ਹਜ਼ਾਰ ਨਾਲ ਹੀ ਕਰਾਂਗੇ। ਇੱਕ ਜੱਫੇ ਦਾ ਨੌਜਵਾਨ ਹੈ। ਆਓ ਤਿੰਨੇ ਜਾਫੀ ਚਾਰੇ, ਜਿਹੜਾ ਵੀ ਜਾਫੀ ਲਾ ਦੂਗਾ ਇਕੱਤੀ ਹਜ਼ਾਰ ਮਿਲ ਜਾਣਾ। ਆ ਪੰਜਾਹ ਹਜ਼ਾਰ ਦੀ ਰੇਡ ਇਸ ਵੇਲੇ ਅਮਰੀਕ ਕਰਦੇ ਗੱਲ ਨੌਜਵਾਨ।
ਆਓ ਸਾਹਮਣੇ ਕਹਿੰਦੇ ਪੰਜਾਹ ਹਜ਼ਾਰ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਕੁਮਾਰ ਮਾਜਰੇ ਦਾ ਮੇਲਾ ਚੱਲਦਾ। ਉਹ ਕਹਿੰਦਾ ਸੀ ਵੀ ਤਿੰਨ february ਨੂੰ ਭਮੱਕੜ ਨਿਕਲਣੇ ਆ, ਵੀ ਤਿੰਨ february ਨੂੰ ਭਮੱਕੜ ਨਿਕਲਣੇ ਆ। ਆਓ ਸਾਹਮਣੇ ਅਗਲੀ ਰੇਡ ਵੇਖਾਂਗੇ ਵੀ ਕੌਣ ਪਾਵੇਗਾ ਮੇਰੇ ਮਿੱਤਰੋ। ਕੁਲਵਿੰਦਰ ਹੋਣੀ, ਮੁੰਡੇ ਰਾਜਵਿੰਦਰ ਹੋਣੀ, ਮੁੰਡੇ ਪੂਲੀ ਹੋਣੀ ਤੇ ਪਟਾਲ ਵਾਲਾ ਕਹਿੰਦਾ ਰਿਹਾ ਵੀ ਤਿੰਨ ਤਰੀਕ ਨੂੰ ਭਮੱਕੜ ਨਿਕਲਣੇ ਆ। ਆਓ ਕਹਿੰਦੇ ਪੂਰੀਆ ਸਿਸਰ ਵਾਲਾ ਅਗਲੀ।
ਭੂਰੀਆ ਭੂਰੀਆ, ਕੋਈ ਵੀ ਖਿਡਾਰੀ ਆਪਣੇ ਸਰੀਰ ਨੂੰ ਪਾਣੀ ਨਾ ਲਾਵੇ। ਆਓ ਸਾਹਮਣੇ ਭੂਰੀਆ, ਭੂਰੀਆ ਤੇ ਅਮਨ ਦਿਉਰਾ, ਅਮਨ ਦਿਉਰਾ ਤੇ ਭੂਰੀਆ। ਚੱਲ ਓਏ ਅੰਬਿਆ, ਕਿ ਪੱਟਾਂ ਦੇ ਨਾਲ ਪੱਟ ਨਹੀਂ ਖਹਿੰਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀ ਮੁੱਕਦੇ ਐ। ਇਸ ਤੋਂ ਬਾਅਦ ਦਸ ਸਾਈਕਲ ਲੱਕੀ ਡਰਾਅ ਦੇ ਵਿੱਚ ਕੱਢੇ ਜਾਣਗੇ। ਇੱਕ ਪਾਸੇ ਫਰਿਆਦ, ਫਰਿਆਦ ਤੇ ਅੰਬਾ, ਜੇ ਜੱਫਾ ਲੱਗ ਗਿਆ ਇਕੱਤੀ ਹਜ਼ਾਰ ਦਾ ਜੱਫਾ ਲੱਗਿਆ, ਇਕੱਤੀ ਹਜ਼ਾਰ ਜੱਸੀ ਬੈਲਜੀਅਮ ਤੇ ਨਾਲ ਹੈਰੀ ਆਜ਼ਾਦ ਕਬੱਡੀ ਕਲੱਬ ਵੱਲੋਂ। ਲੈ ਵੀ ਮਨਜੀਤ, ਦਸ ਹਜ਼ਾਰ ਤੂੰ ਵੀ ਦੇ ਦੇ, ਇਕਤਾਲੀ ਹਜ਼ਾਰ ਕਰਦੇ ਮਨਜੀਤ ਹੋਣਾ ਵੱਲੋਂ, ਮਨਜਿੰਦਰ ਹੋਣਾ ਵੱਲੋਂ ਤੇ ਨਾਲ ਭਿੰਦਰ ਹੋਣਾ ਵੱਲੋਂ, ਬਲਾਸਪੁਰੀ ਅਮਨੇ ਹੋਣਾ ਵੱਲੋਂ। ਇਹ ਮਾਂ ਦੇ ਗੱਫੇ ਹੈ। ਲੈ ਵੀ ਅਮਰੀਕ ਸਿੰਘ, ਚੱਕ ਮਾਈਕ ਨੌਜਵਾਨ।
ਆਓ ਸਾਹਮਣੇ ਕਿਵੇਂ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ। ਸ਼ਾਜੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਕਹਿੰਦੇ ਜਟਾਣੇ ਪਿੰਡ ਦਾ ਕੁਲਵੀਰ ਸਿੰਘ। ਇਹ ਸ਼ਾਜੀ ਅੱਜ ਭਰਦੇ ਭਰਦੇ ਭਰੇ ਚੱਲੇ ਸੀ।
ਪੰਜਾਹ ਹਜ਼ਾਰ ਦੀ ਦੂਜੀ ਅਮਰੀਕ, ਚੱਕ ਮਾਈਕ।
ਉਹ ਪੰਜਾਹ ਹਜ਼ਾਰ ਦੀ ਕਹਿੰਦੇ ਦੂਜੀ ਕਬੱਡੀ ਪੈਣ ਲੱਗੀ ਆ ਮੇਰੇ ਮਿੱਤਰੋ। ਅੱਜ ਰਿਕਾਰਡ ਬਣਨਗੇ, ਰਿਕਾਰਡ ਟੁੱਟਣਗੇ। ਐਡਾ ਵੱਡਾ ਇਕੱਠ, ਲੋਕਾਂ ਦੀਆਂ ਰੀਝਾਂ ਪੂਰੀਆਂ ਹੋਈਆਂ ਕੁੜੀ।
ਲਓ ਸਾਹਮਣੇ ਇਸ ਵੇਲੇ ਕਾਕਾ ਤੇ ਬੰਟੀ, ਬੰਟੀ ਤੇ ਕਾਕਾ। ਨੰਬਰ ਜਿਹੜਾ ਹੈ ਬੰਟੀ ਦੂਜੀ ਸਫਲ ਪਾ ਗਿਆ ਪੰਜਾਹ ਹਜ਼ਾਰ ਵਾਲੀ ਮੇਰੇ ਵੀਰੋ। ਇੱਕ ਰੇਡ ਬੰਟੀ ਤੇਰੀ ਪੰਜਾਹ ਹਜ਼ਾਰ ਦੀ ਪੈਣੀ ਹੈ ਨੌਜਵਾਨ ਹੈ, ਵੱਡੇ ਮਾਨ ਸਨਮਾਨ ਹੈ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਅੰਦਰ ਭੂਰੀਆ, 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 ਭੂਰੀਆ।
ਇਹ ਸ਼ੀਸ਼ਰ ਵਾਲਾ ਭੂਰੀਆ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਦੁਨੀਆ ਦੀ ਕਰੀਮ ਖੇਡਦੀ ਹੈ। ਆਓ ਸਾਹਮਣੇ ਇਸ ਵੇਲੇ ਨੌਜਵਾਨ ਵਾਹਿਗੁਰੂ ਤੇ ਭੂਰੀਆ ਸ਼ੀਸ਼ਰ ਨੰਬਰ ਲੈ ਕੇ ਵਾਪਸ ਗਿਆ। ਸਾਢੇ ਸਤਾਰਾਂ ਤੇ ਸੋਲਾਂ ਦੀ ਟੱਕਰ ਖੋਸੇ ਵਾਲਿਆ ਚੱਕ ਕਰਾਓ ਮੈਚ ਜੋੜ ਮਾਈਕ ਜੋੜ ਜੋਗਾ।
ਆਓ ਸਾਹਮਣੇ ਕਹਿੰਦੇ ਸਾਢੇ ਸਾਢੇ ਸਤਾਰਾਂ ਤੇ ਸੋਲਾਂ, ਕੋਈ ਜ਼ਿਆਦਾ ਫਰਕ ਨਹੀਂ ਹੈ ਕਿ ਉਹ ਜਾਂਦੀ ਹੈ ਚਾਣਕ ਪਿੰਡ ਨੂੰ ਸੜਕ ਸੋਹਣਿਆ ਵੇ, ਉਹ ਪੈਂਦਾ ਪੈਂਦਾ ਪੈ ਜਾਂਦਾ ਫਰਕ ਸੋਹਣਿਆ ਵੇ।
ਫਰਕ ਸੋਹਣਿਆ ਵੇ, ਪੈਂਦਾ ਪੈਂਦਾ ਪੈ ਜਾਂਦਾ ਏ ਫਰਕ ਸੋਹਣਿਆ ਵੇ। ਉਹ ਹਰਿਆਣੇ ਵਾਲਿਓ ਖੁਸ਼ ਹੋ ਪੂਰੇ ਕਿ ਨਹੀਂ? ਫਿਰ ਆਇਆ ਦਾ ਮੁੱਲ ਮੁੜ ਗਿਆ ਜੇ ਕਿ ਨਹੀਂ? ਬਹੁਤ ਬਹੁਤ ਧੰਨਵਾਦ ਹੈ। ਜੇ ਤੁਸੀਂ ਖੁਸ਼ ਹੋ ਤੇ ਸਮਝ ਲਓ ਉੱਪਰਲਾ ਖੁਸ਼ ਹੈ। ਅੱਜ ਕਹਿੰਦੇ ਬਾਬੇ ਨੇ ਦਿਲ ਵੀ ਬੜਾ ਸੋਹਣਾ ਲਾਇਆ, ਅਰਦਾਸਾਂ ਬੇਨਤੀਆਂ ਕੀਤੀਆਂ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਹੈ ਇਹ ਕਬੱਡੀ ਕੱਪ ਮੇਰੇ ਵੀਰੋ, ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ ਅੱਜ ਦਾ ਇਹ ਕਬੱਡੀ ਕੱਪ ਕੁਮਾਰ ਮਾਜਰੇ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇੱਕ ਪਾਸੇ
ਆਓ ਕਬੱਡੀ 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 ਕਬੱਡੀ, ਇਹਨੂੰ ਫੜਨਾ ਪੈਣਾ, ਜੱਟਾਂ ਵਾਲਿਆਂ ਨੂੰ ਫੜਨਾ ਪੈਣਾ।
ਪੰਜਾਹ ਹਜ਼ਾਰ ਦੀ ਤੀਜੀ ਤੇ ਲਾਸਟ ਰੇਡ ਮੇਰੇ ਵੀਰੋ, ਬੰਟੀ ਟਿੱਬੇ ਦੀ ਮਨਜਿੰਦਰ ਸਰਪੰਚ ਮਨਜੀਤ ਧਾਲੀਵਾਲ, ਅਮਨਾ ਬਰਾਸਪੁਰੀ, ਭਿੰਦਰ ਟੱਲੇ ਵਾਲੀਏ ਵੱਲੋਂ ਮੇਰੇ ਵੀਰੋ ਖੇਡ ਮੈਦਾਨ ਅੰਦਰ ਜਿੰਦਰ ਹੋਣਾ ਵੱਲੋਂ, ਕਹਿੰਦੇ ਸੋਨੂ ਹੋਣਾ ਵੱਲੋਂ ਇਹ ਮਾਨ ਸਨਮਾਨ ਜੰਟੀ ਹੋਣਾ ਵੱਲੋਂ ਹੋਣਗੇ। ਆਓ ਸਾਹਮਣੇ ਕਬੱਡੀ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਦੀ ਤੀਜੀ ਰੇਡ ਖੋਸਿਆਂ ਵਾਲਿਆ।
ਉਹ ਤੀਜੀ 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 ਪੰਜਾਹ ਹਜ਼ਾਰ ਦੀ, ਭੱਜ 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 ਭੱਜ, ਔਲਖਾ ਲਿਆ ਪਾਲਾ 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 ਪਾਲਾ, ਆ ਆ ਆ ਅੱਧ ਲੱਖ।
ਹਾਂ, ਉਹ ਖੁਸ਼ ਹੋ ਦਰਸ਼ਕ ਵੀਰੋ ਕਿ ਨਹੀਂ? ਲੈ ਵੀ ਬੰਟੀ ਨੂੰ ਦੇ ਮਨਜੀਤ ਪੰਜਾਹ ਹਜ਼ਾਰ ਦੀ ਗੁੱਠੀ, ਨੌਜਵਾਨਾਂ ਗੁੱਟੀ ਫੜਾ ਇਸ ਨੌਜਵਾਨ ਦਾ ਕਰਦੇ ਮਾਣ ਪੰਜਾਹ ਹਜ਼ਾਰ ਕਹਿੰਦੇ ਤਿੰਨ ਰੇਡਾਂ ਦਾ, ਪਹਿਲਾਂ ਵੀਹ ਹਜ਼ਾਰ ਦੋ ਰੇਡਾਂ ਦਾ। ਆਹ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ, ਸ਼ਹਿਜ਼ਾਦ ਤੇ ਵਾਹਿਗੁਰੂ, ਵਾਹਿਗੁਰੂ ਤੇ ਸ਼ਹਿਜ਼ਾਦ, ਟੱਕਰ ਸਿਰੇ ਦੀ, ਟੱਕਰ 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 ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਆਓ ਨੰਬਰ ਜਿਹੜਾ ਹੈ ਮਲੂਕ, ਤੂੰ ਕਿਹੜਾ ਹੁਣ ਖਿੱਚ ਕੇ ਆਉਣਾ ਮੇਰੇ ਸੋਹਣੇ ਵੀਰਾ, ਆ ਜਾ। ਨੰਬਰ ਜਿਹੜਾ ਰੇਡਰ ਦਾ
ਵੀਰੋ ਕੋਈ ਅੰਪਾਇਰ ਮੌਜੂਦ ਹੈ। ਲਓ ਲਾਸਟਿਕ ਤੇ ਪਲਾਸਟਿਕ ਤੇ ਫਰਕ ਹੁੰਦਾ ਹੀ ਹੈ।
ਮੈਚ ਹੋਲਡ ਵਾਲਾ ਨੰਬਰ ਵੀਰ ਜੀ ਮਿਲ ਗਿਆ, ਪਹਿਲਾ ਨੰਬਰ ਜਿਹੜਾ ਹੋਲਡ ਪਹਿਲੀ ਰੇਡ ਦਾ ਹੋਲਡ ਵਾਲਾ ਮਿਲ ਗਿਆ, ਉਹ ਸ਼ਕਰਪੁਰ ਨੂੰ ਮਿਲਿਆ। ਮੈਚ ਸਮਾਪਤ ਹੈ। ਜੇ ਮੈਚ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਮਾਰੇ।
ਅਠਾਰਾਂ ਨੰਬਰ ਨੇ ਦਿਉਰੇ ਦੇ ਤੇ ਸਾਢੇ ਉੱਨੀ ਨੰਬਰ ਨੇ ਸ਼ੱਕਰਪੁਰ ਆਜ਼ਾਦ ਕਬੱਡੀ ਕਲੱਬ ਬੈਲਜੀਅਮ ਦੇ। ਮੇਰੇ ਵੀਰੋ, ਸ਼ੱਕਰਪੁਰ ਆਜ਼ਾਦ ਕਬੱਡੀ ਕਲੱਬ ਬੈਲਜੀਅਮ ਜੇਤੂ ਰਹੀ ਹੈ। ਠੀਕ ਪੰਦਰਾਂ ਮਿੰਟ ਦੇ ਬਾਅਦ ਟਰੈਕਟਰ ਵਾਲਾ ਫਾਈਨਲ ਕਰਾਵਾਂਗੇ, ਠੀਕ ਪੰਦਰਾਂ ਮਿੰਟ ਦੇ ਬਾਅਦ।
ਹਾਲੇ ਟੁੱਟ ਗਏ।
ਹਾਂ, ਬਿੱਟੂ ਦਾ ਵੀ ਸਨਮਾਨ ਕਰਨਾ ਹੈ। ਸੋਨੂ ਭਿੰਡਰ ਤੇ ਜਿੰਦਰ ਵਿਰਕ ਵੱਲੋਂ ਕਹਿੰਦੇ ਇੱਕ ਟਰੈਕਟਰ ਦਿੱਤਾ ਜਾਣਾ ਹੈ। ਬਿਕਰਮਜੀਤ ਸਿੰਘ ਜੀ ਸੰਦੀਪ ਦੇ ਬ੍ਰਦਰ ਨੇ, ਦੋਨੋਂ ਭਾਈਆਂ ਦੀ ਸ਼ਕਲ ਇੱਕੋ ਜਿਹੀ ਲੱਗਦੀ ਹੈ। ਵਿਕਰਮ ਜੀ, ਇਹ ਦੁਨੀਆ ਦੀ ਕਰੀਮ ਹੈ। ਜਿਵੇਂ ਕਹਿੰਦੇ ਹੁੰਦੇ ਵੀ ਟਿੱਬੇ ਤੇ ਪਾਣੀ ਚੜ੍ਹਦਾ ਉਹ ਸੌਖਾ ਹੈ, ਅੱਜ ਤੇ ਪਹਾੜ ਤੇ ਪਾਣੀ ਚੜ੍ਹਨ ਵਾਲੀ ਗੱਲ ਹੈ, ਕਿਉਂਕਿ ਸੀਜ਼ਨ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਤੇ ਪੰਜਾਬ ਦੇ ਵਿੱਚੋਂ ਖਿਡਾਰੀ ਇੱਥੇ ਬੁਲਾਉਣੇ ਇਹ ਵੱਡੀ ਗੱਲ ਹੈ। ਆਹ ਬੈਠਾ ਤੁਹਾਡੇ ਸਾਹਮਣੇ ਮਨਜਿੰਦਰ, ਇਹ ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਚੱਕੀ ਫਿਰਦਾ ਪਿਆਰ ਵਾਲੀ। ਅੱਜ ਸਾਰੀ ਦੁਨੀਆ ਦੀ ਕਰੀਮ ਮਨਜੀਤ ਧਾਲੀਵਾਲ ਉਹਨਾਂ ਨੇ ਸਾਡੇ ਸਾਰੇ ਭਰਾਵਾਂ ਨੇ ਇੱਥੇ ਲਿਆ ਕੇ ਤਾਰ ਦਿੱਤੀ ਹੈ। ਇਹ ਮਾਣ ਹੈ, ਬਹੁਤ ਬਹੁਤ ਧੰਨਵਾਦ ਹੈ। ਆਓ ਇਸ ਵੇਲੇ ਖੇਡ ਮੈਦਾਨ ਅੰਦਰ ਚੱਲਦੇ ਹੋਏ ਮੈਚ ਦਾ ਰਿਜ਼ਲਟ, ਸ਼ੱਕਰਪੁਰ ਜਿੱਤ ਗਈ ਹੈ।
ਬਾਜ
ਅੰਮ੍ਰਿਤਪਾਲ ਬੁਲਾਉਣ ਦਾ ਧੰਨਵਾਦ ਆ, ਸਾਡਾ ਪੁਰਾਣਾ ਸਾਥੀ ਹੈ। ਭੂਰੀਆ ਸ਼ੀਸ਼ਰ ਦਸ ਕਬੱਡੀਆਂ ਪਾ ਕੇ ਦਸ ਨੰਬਰ ਲੈ ਕੇ ਬੈਸਟ ਰੇਡਰ ਬਣਿਆ ਮੇਰੇ ਵੀਰੋ ਭੂਰੀਆ ਸ਼ੀਸ਼ਰ। ਜਾਫੀ ਕੌਣ ਬਣਿਆ? ਪੰਜ ਟੱਚ ਦੋ ਜੱਫੇ, ਇੱਕ ਦੇ ਛੇ ਟੱਚ ਦੋ ਜੱਫੇ ਹੈ। ਅਮਨ ਦਿਉਰੇ ਦੇ ਪੰਜ ਟੱਚ ਦੋ ਜੱਫੇ ਹੈ, ਫਰਿਆਦ ਦੇ ਛੇ ਟੱਚ ਦੋ ਜੱਫੇ ਹੈ। ਆ ਮੈਗਾ ਅਮਨ ਦਿਉਰੇ ਵਾਲਾ ਬੈਸਟ ਸਟਾਪਰ ਬਣਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬੋਲੋ, ਬਹੁਤ ਬਹੁਤ ਧੰਨਵਾਦ। ਭੂਰੀਆ ਸਾਰੇ ਮੁੱਲ ਮੁੜ ਗਏ ਐ। ਇੱਕ ਬੇਨਤੀ ਕਰਨੀ ਆ ਯਾਰ, ਪਰਚੀਆਂ ਵੀ ਕੱਢਾਂਗੇ। ਆ ਮੁੰਡਾ ਮੇਰੇ ਕੋਲ ਹੈ, ਇਹਦਾ ਮਹਿਮਦ ਕੇ ਪਿੰਡ ਹੈ, ਹਰਿਆਣੇ ਦੇ ਵਿੱਚ ਹੀ ਪਿੰਡ ਆ, ਸਰਸੇ ਏਰੀਏ ਦੇ ਵਿੱਚ। ਇਹ ਘੱਟੋ ਘੱਟ ਦੋ ਮਹੀਨਿਆਂ ਤੋਂ ਮੇਰੇ ਵਿਚਾਰਾ ਕੰਟੈਕਟ ਦੇ ਵਿੱਚ ਹੈ। ਬੜੇ ਗਰੀਬ ਪਰਿਵਾਰ ਦਾ, ਇਹਦਾ ਲਿਗਾਮੈਂਟ ਟੁੱਟ ਗਿਆ। ਸਹੀ ਗੱਲ ਦੱਸਾਂ, ਸੱਠ ਸੱਤਰ ਹਜ਼ਾਰ ਤਾਂ ਇਕੱਠਾ ਕਰਾਤਾ, ਸੱਠ ਸੱਤਰ ਹਜ਼ਾਰ ਰੁਪਈਆ ਰਹਿੰਦਾ ਹੈ।